ਤੇ ਉਹੋ ਜਿਹਾ ਫਲ ਪਾ ਕੇ
ਧੰਨ ਆ ਬਾਬਾ।
ਕਹਿੰਦਾ ਹੁਕਮ ਕੀ ਹੈ ਮੇਰੇ ਸੇਵਕਾਂ ਦਾ? ਕਹਿੰਦਾ ਜੋ ਵੀ ਤੁਸੀਂ ਢਿੱਡ ਪਿੱਠ ਬੰਨ ਕੇ ਇਹ ਜੋ ਕਾਜ ਰਚਾਇਆ ਹੈ, ਇਹ ਚੌਂਕੀਆਂ, ਦੀਵਾਨ, ਜਗਰਾਤੇ, ਅਖੰਡ ਪਾਠ, ਕੀਰਤਨ ਕਰਮਾਂ ਵਾਲਿਆਂ ਦੇ ਘਰੇ, ਭਾਗਾਂ ਵਾਲਿਆਂ ਦੇ ਘਰੇ ਹੋਇਆ ਕਰਦੇ ਆ।
ਧੰਨ ਆ ਬਾਬਾ, ਧੰਨ।
ਮਨਜ਼ੂਰ ਕਿਉਂ ਨਾ ਹੋਵੇ, ਜਦੋਂ ਇੰਨੀ ਸੰਗਤ ਖੁਸ਼ ਹੋਵੇ ਨਾ ਦਰਬਾਰ ਦੇ ਵਿੱਚ, ਜਿੱਥੇ ਸੰਗਤ ਖੁਸ਼ ਹੈ ਉੱਥੇ ਹੀ ਰੱਬ ਖੁਸ਼ ਹੈ।
ਧੰਨ ਆ ਬਾਬਾ।
ਰੱਬ ਕਿਤੇ ਨਹੀਂ ਵਸਦਾ, ਰੱਬ ਸੰਗਤ ਦੇ ਵਿੱਚ ਵਸਦਾ, ਸੰਗਤਾਂ ਦੇ ਦਿਲਾਂ ਦੇ ਵਿੱਚ ਰੱਬ ਵਸਦਾ। ਜੇ ਆਪਦੇ ਦਿਲ 'ਚ ਇੱਛਾ ਲੈ ਕੇ ਬੈਠੇ ਨਾ ਵੀ ਇੱਥੇ ਰੱਬ ਬੈਠਾ, ਵੀ ਇਸ ਦਰਗਾਹ ਤੇ ਕੋਈ ਚੀਜ਼ ਹੈ, ਤਾਂ ਹੈਗਾ।
ਧੰਨ ਆ ਬਾਬਾ।
ਮਾਲਕ ਦੇ ਦਰਬਾਰ ਦੇ ਵਿੱਚ ਇੱਕ ਐਸਾ ਹੁਕਮ ਹੁੰਦਾ ਹੈ, ਕਹਿੰਦੇ ਜਾਓ ਭਾਈ ਤੁਹਾਡਾ ਅੱਜ ਦਾ ਦੀਵਾਨ ਦੀਵਾਨ ਭੰਡਾਰਾ ਮਨਜ਼ੂਰ ਹੈ।
ਧੰਨ ਆ ਬਾਬਾ।
ਕਹਿੰਦਾ ਓਏ, ਕਹਿੰਦਾ ਜੋ ਵੀ ਨਿਆਜ਼ ਪਤਾਸਾ ਸ਼ੱਕਰ ਚੂਰਮਾ ਲਾਤਾ, ਜਾਓ ਇਹ ਦਾਤੇ ਦੇ ਦਰਬਾਰ ਵਿੱਚ ਮਨਜ਼ੂਰ ਹੋ ਗਿਆ।
ਧੰਨ ਆ ਬਾਬਾ।
ਠੀਕ ਆ। ਬੋਲੋ ਲਾਲ ਵਾਲੇ ਪੀਰ ਦੀ, ਬੋਲੋ ਗੱਦੀਆਂ ਦੇ ਮਾਲਕ ਦੀ।
ਸਦਾ ਸਦਾ।
ਜਾ ਓਏ।
ਫਕੀਰਾਂ ਵੇ, ਬਸ ਮਰਜ਼ੀ ਤੇਰੀ ਐ, ਕਦਮਾਂ ਵਿੱਚ ਰੱਖ ਲੈ ਵੇ, ਕਦਮਾਂ ਵਿੱਚ ਰੱਖ ਲੈ ਵੇ, ਜਿੰਦ ਜਾਨ ਵੀ ਤੇਰੀ ਆ, ਕਦਮਾਂ ਵਿੱਚ ਰੱਖ ਲੈ ਵੇ, ਜਿੰਦ ਜਾਨ ਵੀ ਤੇਰੀ ਆ। ਭੈਣ ਤੇਰੀ ਚੱਲੇ ਚੱਲੇ ਨੇ ਹਨੇਰੀਆਂ, ਗੱਦੀ ਤੇ ਗੱਲਾਂ ਹੋਈ ਯਾਰ ਤੇਰੀਆਂ।
ਕਹਿੰਦਾ ਵੀ ਵੇ, ਕਹਿੰਦਾ ਜੋ ਵੀ ਲੰਗਰ ਭੰਡਾਰਾ ਲਾਤਾ ਮਾਈ ਜਾ ਦਾਤੇ ਨੇ ਮਨਜ਼ੂਰ ਕੀਤਾ।
ਧੰਨ ਆ ਬਾਬਾ, ਧੰਨ ਆ।
ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਬਹੁਤ ਸਾਰੀਆਂ ਗੱਲਾਂ ਕਰਨੀਆਂ, ਪਰ ਗੱਲਾਂ ਕਰਦੀ ਆ ਪਰਦੇ ਦੇ ਨਾਲ। ਗੱਲਾਂ ਕਰੂੰਗਾ ਪਰਦੇ ਦੇ ਨਾਲ, ਠੀਕ ਆ? ਗੱਲਾਂ ਕਰੂੰਗਾ ਬੈਠ ਕੇ। ਕਹਿੰਦਾ ਲੈ ਮਾਈ, ਜੋ ਵੀ ਤੁਸੀਂ ਦੀਵਾਨ ਭੰਡਾਰਾ ਕਰਾਤਾ, ਮਾਲਕ ਨੇ ਮਨਜ਼ੂਰ ਕੀਤਾ।
ਧੰਨ ਆ ਬਾਬਾ।
ਜਿੱਥੇ ਸੰਗਤ ਖੁਸ਼ ਆ, ਉੱਥੇ ਪੀਰ ਖੁਸ਼ ਆ। ਖੁਸ਼ ਆ ਭਾਈ ਸਾਰੀ ਸੰਗਤ? ਤਾੜੀ ਮਾਰ ਕੇ ਦੱਸੋ। ਜਾ ਬੀਬੀ, ਮੇਰਾ ਪੀਰ ਵੀ ਖੁਸ਼ ਹੈ ਤੁਹਾਡੇ ਨਾਲ, ਠੀਕ ਆ। ਬਾਬਾ ਲੱਖਾਂ ਦਾ ਦਾਤਾ, ਲਾਲਾਂ ਵਾਲੀ ਸਰਕਾਰ, ਸ਼ੇਖ ਅਬਦੁਲ ਕਾਦਰ ਜਿਲਾਨੀ, ਕੁਤੁਬ ਸੁਬਾਨੀ, ਸ਼ਾਹ ਜਿਲਾਨੀ, ਮੇਰਾ ਗੌਸੇ ਪਾਕ ਦਸਤਗੀਰ ਗਿਆਰ੍ਹਵੀਂ ਵਾਲੀ ਸਰਕਾਰ। ਕਹਿੰਦਾ ਲੈ ਮਾਈ, ਕੁਛ ਕੁ ਗਲਤੀਆਂ ਕੀਤੀਆਂ ਕਿਸੇ ਨੇ, ਭੁਗਤੀਆਂ ਕਿਸੇ ਨੇ। ਹੈ ਬੀਬੀ, ਹੈਗੀ ਗੱਲਾਂ ਸੱਚੀਆਂ, ਪਰ ਗੱਲਾਂ ਪੜਦੇ ਨੇ ਪੜਦੇ ਨੇ। ਮੇਨ ਗੱਲ ਇਹ ਹੈ ਵੀ ਤੁਹਾਡਾ ਅੱਜ ਦਾ ਦੀਵਾਨ ਮਨਜ਼ੂਰ ਹੈ, ਜਾਂ ਪੀਰ ਖੁਸ਼ ਹੈ, ਠੀਕ ਆ।
ਧੰਨ ਆ ਬਾਬਾ।
ਬੀਬੀ ਜੈ ਜੈਕਾਰ ਹੋ ਗਈ, ਬੇੜੇ ਪਾਰ ਹੋ ਗਏ, ਠੀਕ ਆ। ਰੋਂਦੇ ਆਉਣਗੇ, ਹੱਸਦੇ ਜਾਣਗੇ। ਆਉਣ ਵਾਲਾ ਸਮਾਂ ਦੇਖੀ ਬੀਬੀ, ਸਾਲ ਦੇ ਸਾਲ ਮੇਲਾ ਲੱਗਿਆ ਕਰੂਗਾ।
ਧੰਨ ਆ ਬਾਬਾ, ਧੰਨ ਆ।
ਸਤਾਰਵਾਂ ਜਿਹੜਾ ਅਠਾਰਵਾਂ ਹੋਊਗਾ ਨਾ, ਕਹਿੰਦਾ ਦੁਨੀਆ ਕੋਠੇ ਤੇ ਚੜ੍ਹ ਚੜ੍ਹ ਕੇ ਹੋਣੀ ਦੇਖਦੀ ਹੈ, ਫਿਰ ਬਹਿ ਬਹਿ ਕੇ ਦੇਖੋ ਵੀ ਕੀ ਬਣਦਾ,
ਧੰਨ ਆ ਬਾਬਾ।
ਠੀਕ ਆ। ਤਾਂ ਬੀਬੀ ਪਿੰਡ ਦੇ ਫਿਰਨੀ ਤੱਕ ਲੜੀਆਂ ਲੱਗ ਜਾਣਗੀਆਂ।
ਧੰਨ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ, ਗੱਦੀਆਂ ਦੇ ਮਾਲਕ ਦੀ। ਵਿਸ਼ਵਾਸ ਕਰਦੀ ਹੈ ਪੀਰ ਤੇ? ਮੇਰੀ ਗੱਲ ਤੇ ਵਿਸ਼ਵਾਸ ਕਰੇਂਗੇ ਫਿਰ ਹੈ? ਜਾਂ ਬੀਬੀ ਐ ਰੰਗਣਾ ਲੱਗੇ। ਪਰ ਜਿਹੜੀਆਂ ਦੋ ਚਾਰ ਤਰ੍ਹਾਂ ਨਾਲ ਗੱਲਾਂ ਕਰਨੀ ਹੈ ਨਾ, ਉਹਨਾਂ ਤੇ ਅਮਲ ਕਰਨਾ, ਠੀਕ ਹੈ। ਇੱਕ ਬਾਬੇ ਨੂੰ ਮੱਥਾ, ਇੱਕ ਸਾਜੇ ਨਾਲ ਮੱਥਾ ਤੇ ਪਿੱਛੇ ਹੋ ਕੇ ਬਹਿ ਜਾ। ਬੋਲੋ ਲਾਲਾਂ ਵਾਲੇ ਪੀਰ ਦੀ।
ਸਦਾ।
ਆਈ ਹੋਈ ਸੰਗਤ ਦੀ ਭਾਈ ਚੌਂਕੀ ਮਨਜ਼ੂਰ ਆ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਨੌਕਰੀ ਵਾਲੇ ਨੂੰ ਨੌਕਰੀ। ਜਿਨ੍ਹਾਂ ਦੇ ਸੰਜੋਗ ਨਹੀਂ ਬਣਦੇ ਉਹਨਾਂ ਨੂੰ ਸ਼ੁਕਰੀ। ਬੋਲੋ ਲਾਲਾਂ ਵਾਲੇ ਪੀਰ ਦੀ, ਗੱਦੀਆਂ ਦੇ ਮਾਲਕ ਦੀ।
ਸਦਾ।
ਕਹਿ ਓਏ।
ਸਦਾ।
ਤਾਂ ਵੀ ਸਿੱਧੇ ਪਰਲਿਆਂ ਦਾ ਤੇਰੇ ਉੱਤੇ ਜਾਲ, ਪਰਲਿਆਂ ਦਾ ਤੇਰੇ ਉੱਤੇ ਜਾਲ, ਸ਼ਾਮ ਕਰ ਮੋਹਣੀ ਦੇ। ਕੁੰਡਲਾਂ ਵਾਲੇ ਵਾਲ ਵਾਲੀ ਸ਼ਾਮ ਦੇ, ਕੁੰਡਲਾਂ ਵਾਲੇ ਵਾਲ ਸ਼ਾਮ ਕਰ ਮੋਹਣੀ ਦੇ। ਮੋਹਣੀ ਦੇ ਪੈਰਾਂ ਵਿੱਚ ਦੁਖੀਆ ਝਾਂਜਰਾਂ, ਉਹ ਸਜੀ ਫਿਰਦੀ ਐ ਅੱਜ ਪਰੀਆਂ ਤੇ ਵਾਂਗਰਾਂ। ਉਹ ਡਰ ਦੁਨੀਆ ਦਾ ਛੱਡ ਕੇ ਆਦੜੀਏ ਲਈਆਂ ਤੇਰੇ ਨਾਲ ਲਾ, ਬੇਪਰਵਾਹੀਆਂ ਤੇਰੀਆਂ ਮੋਹਣੀਏ ਤੂੰ ਆ ਬੇਪਰਵਾਹ, ਬੇਪਰਵਾਹੀਆਂ ਤੇਰੀਆਂ ਮਾਏ ਤੂੰ ਆ ਬੇਪਰਵਾਹ।
ਛੱਡੋ ਜਕਾਰਾ ਹੋ ਜੇ ਪਾਰ ਸਾਰਾ ਬੋਲੋ ਲਾਲਾਂ ਨੇ ਹੋ ਗਿਆ ਨੇ ਸਾਹਿਬ ਦੀ।
ਸਦਾ ਹੀ
ਹੁਕਮ ਮੇਰੀ ਸਰਕਾਰ ਦਾ। ਕੋਈ ਮਾਈ ਪੁੱਛਦੀ ਆਪਦੇ ਸਰੀਰ ਦੀ ਬਾਬਤ,
ਕੋਈ ਭੈਣ ਬੈਠੀ ਹੋਵੇ,
ਮਾਈ ਦੇ ਸਰੀਰ ਤੇ ਬਣਦੀ ਦਿੱਕਤ,
ਸਰੀਰ ਵਾਸਤੇ ਪੁੱਛਣਾ ਹੋਵੇ ਭਾਈ,
ਦਿੱਕਤ ਬਣਦੀ ਕੀ ਕਹਿੰਦਾ, ਇੱਕ ਪਾਸਾ ਖੜ ਜਾਂਦਾ ਮਾਈ ਦਾ।
ਆਜੋ ਭੈਣੇ ਸਾਹਮਣੇ, ਰੁਕ ਜਾਓ ਇੱਥੇ।
ਤੇਰੇ ਕਹਣਾ ਕੁੜੀਏ, ਮੈਨੂੰ ਜਾਣਦਾ ਤਾਂ ਨਹੀਂ ਪੁੱਤ? ਨਾਲ ਕੌਣ ਆਇਆ
ਮੇਰੀ ਭੈਣ ਆਈ ਹੈ।
ਹੋਰ?
ਸਾਡੇ ਆਂਢ ਗੁਆਂਢ।
ਤੇਰੀ ਭੈਣ ਨਾਲ ਕਰ ਖੜੀ। ਤੇਰੇ ਪੁੱਤ ਸਰੀਰ ਤੇ ਦਿੱਕਤ ਬਣਦੀ ਆ ਹੈਂ? ਕਿਹੜਾ ਪਿੰਡ ਆ? ਆਹੀ ਪਿੰਡ ਆ। ਕਹਿ ਬਾਬਾ ਵੇ।
ਆ ਵੀ ਸਾਡੇ ਨਾਲ ਗੱਲਾਂ ਮਾਈ ਕਰੀ ਜਾਵੇ ਟੇਢੀਆਂ, ਮੁੱਕਰ ਗਈ ਮੋਹਣੀ ਖਾ ਕੇ ਜਲੇਬੀਆਂ। ਸਾਡੇ ਨਾਲ ਗੱਲਾਂ ਮਾਈ ਕਰੀ ਜਾਵੇ ਟੇਢੀਆਂ, ਮੁੱਕਰ ਗਈ ਤੂੰ ਖਾ ਕੇ ਗਰਮ ਜਲੇਬੀਆਂ। ਮੇਰਾ ਦਿਲ ਫਿਰਦਾ ਨਿਸ਼ਿਆ, ਉਹ ਦਿਲ ਫਿਰਦਾ ਨਿਸ਼ਿਆ, ਮੋਹਣੀ ਨੇ ਕਬੂਤਰੀ ਦਾ ਰੂਪ ਧਾਰ ਕੇ ਉਹ ਹੱਥ ਉਤਲੀ ਮੰਜ਼ਿਲ ਨੂੰ, ਉਤਲੀ ਮੰਜ਼ਿਲ ਨੂੰ ਆਇਆ। ਮੋਹਣੀ ਨੇ ਕਬੂਤਰੀ ਦਾ ਰੂਪ ਧਾਰ ਕੇ ਉਹ ਹੱਥ ਉਤਲੀ ਮੰਜ਼ਿਲ।
ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਿੰਧੇ ਇੱਕ ਤਾਂ ਮੇਰਾ ਪਹਿਲਾ ਸਿਸਟਮ ਖਰਾਬ ਆ, ਮੱਧ ਪ੍ਰਦੇਸ਼ ਤੋਂ ਤੁਰਿਆ ਆਉਂਦਾ ਸਹੀ ਤਰ੍ਹਾਂ, ਕੱਲ ਦਾ ਵੀ ਦੀਵਾਨ ਲਗਾਤਾਰ ਪ੍ਰੋਗਰਾਮ ਚੱਲੇ। ਇੱਕ ਤਾਂ ਹੈਗੀ ਜਗ੍ਹਾ ਉਸ ਹਿਸਾਬ ਦੀ, ਠੀਕ ਆ, ਤੇ ਇੱਕ ਗਲਤੀ ਤੇਰੇ ਚ ਨਹੀਂ, ਇੱਕ ਸਿਸਟਮ ਹੋਰ ਹਿਸਾਬ ਦਾ ਲੱਗਿਆ, ਠੀਕ ਆ, ਤੇ ਤੂੰ ਵੀ ਜੱਸ ਉਸ ਹਿਸਾਬ ਦਾ ਰੱਖੀ, ਠੀਕ ਹੈ ਨਾ? ਕਿਤੇ ਐ ਨਾ ਕਰੇ ਤੱਤੇ ਤੱਤੇ ਘਿਓ ਦੇ ਵਿੱਚ ਪਾ ਦੇ ਹੱਥ ਮੇਰਾ, ਬੋਲ ਬਾਬਾ ਤੇਰੇ ਸੱਚੇ ਦਰਬਾਰ
ਸਦਾ ਹੀ ਜੈ।
ਹੈ ਕਿ ਨਹੀਂ? ਫੜ ਪਿਆ ਮੈਂ ਤਾਂ ਕੁਛ ਨਾ ਕੁਛ ਕਰ ਦੂੰਗਾ। ਬੋਲ ਲਾ ਲਾ ਠੀਕ
ਸਦਾ
ਸਦਾ ਹੀ
ਕਰਨਾ ਕੀ ਹੈ, ਕਿਸੇ ਤੋਂ ਉੱਤੇ ਹੀ ਚੜ ਜੂ। ਬੋਲ ਲਾ ਲਾ ਕਹਿ ਬਾਬਾ।
ਸਦਾ ਹੀ
ਆ ਵੀ ਤੈਨੂੰ ਦੇਖ ਪਕੌੜੇ ਤੋਰਾ ਵੇ, ਦੱਸ ਹੋਰ ਕਾਹਦੀਆਂ ਲੋੜਾਂ। ਫਿਲਮਾਂ ਵਾਲੇ ਬੂਹੇ ਕਿਵੇਂ ਦੱਸ ਭੇੜ ਤਲੇ ਫਕਰਾ। ਮੋੜੀ ਤੇ ਪੰਤ, ਮੋੜੀ ਤੇ ਮਹੰਤ ਮੈਂ ਖੜੇ ਖੜੇ ਦੋਵੇਂ ਸ਼ੇਰ ਤੇ ਵੇ ਫਕਰਾ। ਮੋੜੀ ਤੇ ਮਹੰਤ ਮੈਂ ਖੜੇ ਖੜੇ ਦੋਵੇਂ ਸ਼ੇਰ ਤੇ ਵੇ ਫਕਰਾ।
ਕਹਿੰਦਾ ਕੁੜੀਏ ਤੇਰੇ ਸਰੀਰ ਤੇ ਦਿੱਕਤ ਬਣਦੀ ਹੈ। ਹੈਂ? ਕਹਿੰਦਾ ਪੁੱਤ ਸਿਰੋਂ ਲੈ ਕੇ ਪੈਰਾਂ ਤੇ ਕਹਿੰਦਾ ਸਰੀਰ ਮਿੱਟੀ ਰਹਿੰਦਾ। ਆ ਫੜ ਤੂੰ ਮੇਰੀ ਬਹੁਤ ਆਵਾਜ਼ ਆ। ਕਹਿੰਦਾ ਸਿਰੋਂ ਲੈ ਕੇ ਪੈਰਾਂ ਤਾਈਂ ਤੇਰਾ ਸਰੀਰ ਮਿੱਟੀ ਮਿੱਟੀ ਰਹਿੰਦਾ।
ਰਹਿੰਦਾ ਜੀ।
ਹੈਂ?
ਹਾਂਜੀ।
ਕਹਿੰਦਾ ਭੈਣ ਮੇਰੀ ਬਾਬੇ ਨੂੰ ਮੰਨਿਆ ਲਾਲਾ ਵਾਲੇ ਪੀਰ ਨੂੰ।
ਮੰਨਦੇ ਹਾਂ।
ਹੈਂ? ਘਰ ਵਿੱਚ ਚਿਰਾਗ ਲਾਏ।
ਹਾਂਜੀ। ਲਾਉਣੇ ਆ ਜੀ।
ਹੈਂ?
ਹਾਂਜੀ।
ਬਈ ਕੱਚੀ ਲੱਸੀ ਪਿਆ ਤੋਂ ਜਲਣ ਜਿਹੀ ਹੋਣ ਲੱਗੀ। ਬੋਲੇ ਲਾਲਾ ਵਾਲੇ ਪੀਰ ਦੀ।
ਸਦਾ ਹੀ
ਕਹਿੰਦਾ ਕੀ ਜਿਵੇਂ ਮੇਰੇ ਜਲਣ ਹੋਈ ਜਾਂਦੀ ਹੈ ਤੇਰੇ ਵੀ ਹੁੰਦੀ ਹੈ ਕੁੜੀਏ।
ਹੁੰਦੀ ਹੈ ਜੀ।
ਹੈਂ?
ਹੁੰਦੀ ਹੈ।
ਆ ਗਈ ਚੀਜ਼ ਮੇਰੇ ਕੋਲ। ਕਹਿ ਬਾਬਾ
ਨਹੀਂ ਕਰਕੇ ਜਕਾਰੇ ਛੱਡੀ ਫਿਰਦਾ, ਸਾਰੇ ਗੇਰ ਅੱਜ ਕੱਢੀ ਫਿਰਦਾ। ਧਰੀ ਉੱਤੇ ਬੈਠੇ ਤੇਰਾ ਡਰ ਮੱਲ ਕੇ, ਮੱਧ ਪ੍ਰਦੇਸ਼ ਵਿੱਚੋਂ ਆਇਆ ਚੱਲ ਕੇ, ਸਿੱਧਾ ਮੱਧ ਪ੍ਰਦੇਸ਼ ਵਿੱਚੋਂ ਆਇਆ ਚੱਲ ਕੇ।
ਬਈ ਮੱਧ ਪ੍ਰਦੇਸ਼ ਇਲਾਜ ਕਰਨ ਗਿਆ ਸੀ। ਹੁਣ ਲਾਲਾ ਵਾਲੇ ਪੀਰ
ਸਦਾ ਹੀ ਜੈ।
ਵੈਸੇ ਉੱਥੇ ਦੇ ਭੂਤਨੇ ਇਕੱਠੇ ਕਰਕੇ ਲੈ ਕੇ ਤੇ ਉਹ ਤਾਂ ਨਹੀਂ ਆ ਕੇ ਚੱਲ ਕੇ। ਬੋਲੇ ਲਾਲ ਵਾਲੇ ਪੀਰ।
ਸਦਾ ਹੀ।
ਕੀ ਕਹਿੰਦਾ ਕੁੜੀਏ? ਮਾਤਾ ਨੂੰ ਮੰਨਿਆ ਕਾਲਕਾ ਨੂੰ? ਹੈਂ?
ਨਹੀਂ।
ਮਾਤਾ ਦੇ ਮੰਦਿਰ ਜਾਂਦੇ ਆ?
ਜਾਣੇ ਜਾਣੇ।
ਹੈਂ? ਕਿਹੜੀ ਮਾਤਾ ਦੇ?
ਕਾਲੀ ਦੇ।
ਕਾਲੀ ਮਾਤਾ ਦੇ ਮੰਦਿਰ ਜਾਂਦੇ ਆ। ਬਾਹਰ ਮੰਨ ਲਿਆ, ਘਰੇ ਮਾਤਾ ਦੀ ਜੋਤ ਨਹੀਂ ਲਾਉਂਦੇ?
ਨਹੀਂ ਜਾਂਦੇ।
ਨਹੀਂ ਲਈ?
ਨਹੀਂ।
ਕਹਿਣ ਦਾ ਮਤਲਬ ਵੀ ਘਰੇ ਨਹੀਂ ਮੰਨਦੇ ਬਾਬਾ, ਬਾਹਰ ਮੰਨਦੇ ਆ। ਬੋਲ ਲਾਲ ਵਾਲੇ ਪੀਰ।
ਨਹੀਂ।
ਮਾਤਾ ਨੂੰ ਮੰਨਿਆ ਮਸਾਣੀ ਨੂੰ?
ਹਾਂਜੀ।
ਹੈਂ?
ਹਾਂਜੀ।
ਮੈਂ ਤੈਨੂੰ ਆਖਿਆ ਸੀ ਨਾਲ ਕੌਣ ਆਇਆ?
ਮੇਰੀ ਭੈਣ ਜੀ।
ਭੈਣ ਨੂੰ ਡਰ ਲੱਗਦਾ?
ਨਹੀਂ ਜੀ।
ਫਿਰ ਉੱਠ ਕੇ ਖੜੀ ਹੋ ਜਾ ਨਾਲ।
ਉਹ ਮੁੰਡਾ ਪਿਆ ਜੀ।
ਹੈਂ? ਮੁੰਡਾ ਮੇਰਾ ਵੀ ਪਿਆਤਰ ਪਿਆ ਘਰੇ ਵਾਲਾ ਲਾਲ ਵਾਲੇ ਪੀਰ।
ਸਦਾ ਹੀ ਜੈ।
ਆਪਾਂ ਜੀ ਮੇਰੇ ਚ ਕੋਈ ਫਕੀਰ ਨਹੀਂ, ਕੋਈ ਸਾਧ ਨਹੀਂ, ਕੋਈ ਸੰਤ ਨਹੀਂ, ਠੀਕ ਹੈ? ਮਸਤੀ ਦੇ ਤੇ ਖੇਡਦਾ। ਬੋਲੋ ਲਾਲ ਵਾਲੇ ਪੀਰ ਦੀ, ਗੱਦੀਆਂ ਦੇ ਮਾਲਕ ਦੀ।
ਸਦਾ। ਸਦਾ।
ਆਪ ਨੂੰ ਫਕੀਰ ਸੋਧਿਆ, ਖੁਦ ਨੂੰ ਫਕੀਰ ਸੋਧਿਆ, ਠੀਕ ਆ?
ਸਦਾ।
ਦਾਤਾ ਦਾ ਨਾਮ ਲੈ ਕੇ ਕਰਮ ਕਰਦੇ ਆ, ਜੋ ਕਰਮ ਕਰਦੇ ਆ ਸੰਪੂਰਨ ਹੁੰਦਾ। ਬੋਲੋ ਲਾਲ ਵਾਲੇ ਪੀਰ ਦੀ, ਮੇਰੇ ਗੁਰੂ ਮੁਰਸ਼ਦ ਦੀ।
ਸਦਾ। ਸਦਾ।
ਕੀ ਕਹਿੰਦਾ ਕੁੜੀਏ? ਕਹਿੰਦਾ ਨਾਮ ਲੈ ਕੇ ਬਾਜ ਨੂੰ ਬਾਜ ਵੱਜਦੀ, ਤੈਨੂੰ ਵੱਜਦੀ ਕੁੜੀਏ?
ਮੈਨੂੰ ਵੱਜਦੀ।
ਇੱਕ ਗੱਲ ਪੁੱਛਾਂ ਤੇਰੇ ਤੋਂ, ਆਹ ਵੀਰਪਾਲ ਜਾਂ ਰਾਣੀ ਨਾਮ ਕਿਹਦਾ ਕੁੜੀਏ?
ਨਹੀਂ ਜੀ, ਇਹ ਨਾਮ।
ਹੈਂ? ਬਣਾਦਾ। ਬੋਲੇ ਲਾਲ ਵਾਲੇ ਪੀਰ ਦੀ। ਮੈਂ ਤਾਂ ਕਮਲਾ
ਇਹ ਤਾਂ ਹਾਂ ਕਰਾ ਕੇ ਛੱਡੂ ਨੇ।
ਓਏ।
ਉਹ ਸ਼ਾਨਦਾਰ ਨਾਲ ਰਲੀ ਮਸਾਣੀ, ਚੱਕ ਲਿਆ ਬਾਬਾ ਕਿਤੋਂ ਤੂੰ ਰਾਣੀ। ਸ਼ਾਨਦਾਰ ਨਾਲ ਰਲੀ ਮਸਾਣੀ, ਚੱਕ ਲਿਆ ਸਾਦਾ ਕਿਤੋਂ ਤੂੰ ਰਾਣੀ। ਨਾ ਆਪਣੀ ਨਾ ਬਗਾਨੀ ਵੇ, ਕੋਈ ਮਰੀ ਕਚੀਲ ਜਨਾਨੀ।
ਸੰਤਾਂ ਦੇ ਨਾਲ ਮਹੰਤ ਵੀ ਆਏ। ਕੀ ਕਿਸਮ ਦੇ ਰੰਗ ਵਿਖਾਏ, ਸੰਤਾਂ ਦੇ ਨਾਲ ਮਹੰਤ ਵੀ ਆਏ। ਸਦਾ ਇੱਕ ਤੂੰ ਹੀ ਫਕਰਾ ਵੇ, ਅਸੀਂ ਤੇਰੇ ਨਾਲ ਕਿਉਂ ਰੁੱਸਾਂਗੇ? ਛੱਡ ਵਾਲ ਕੇ ਨੇ ਪੈਂਦੇ ਸਿੱਖ ਨੇ, ਆਵੇ ਪੈਂਦੇ ਨੀ ਬੁਲਾ ਕੇ ਪੁੱਛਾਂਗੇ। ਛੱਡ ਵਾਲ ਕੇ ਨੇ ਪੈਂਦੇ ਸਿੱਖ ਨੇ, ਆਵੇ ਪੈਂਦੇ ਨੀ ਬੁਲਾ ਕੇ ਪੁੱਛਾਂਗੇ। ਅੱਖਾਂ ਦੇ ਵਿੱਚ ਅੱਖਾਂ ਤੂੰ ਪਾ ਕੇ ਸਾਡੇ ਵੱਲ ਨੂੰ ਕਰ ਲੈ ਮੂੰਹ ਫਕਰਾ। ਗੱਦੀਆਂ ਉੱਤੇ ਵਸਦਾ ਰਹਿਣਾ, ਚਾਰੇ ਪਾਸੇ ਤੂੰ ਫਕਰਾ। ਅੱਲਾ ਦੇ ਤੀਰ ਦਿਖਾਣੇ ਤੇ, ਅੱਲਾ ਦੇ ਤੀਰ ਦਿਖਾਣੇ ਤੇ, ਜਿਹੜੇ ਸਮੇਂ ਤੋਂ ਮਿੱਠੇ ਆ, ਮੇਰੇ ਸਾਹ ਨੂੰ ਦੱਬਣ ਨੂੰ ਫਿਰਦੇ ਸੀ ਉਹ ਦਬਦਾ ਕਿੱਥੇ ਆ? ਸਾਹ ਨੂੰ ਦੱਬਣ ਨੂੰ ਫਿਰਦੇ ਸੀ ਉਹ ਦਬਦਾ ਕਿੱਥੇ ਆ? ਸਾਡੇ ਜਸ਼ਨ ਨੂੰ ਦਬਣ ਨੂੰ ਫਿਰਦੇ ਸੀ ਉਹ ਦਬਦਾ ਕਿੱਥੇ ਆ? ਕਹਿੰਦਾ ਤੈਨੂੰ ਪੂਜਾ ਕਰਦੇ ਕਈ ਰੰਗਾਂ ਵਿੱਚ ਰੰਗੇ ਵੇ, ਮਲੋਟ ਵਾਲੇ ਹੈ ਜਸ਼ਨ ਬਾਬੇ ਨਾਲ ਲੈਂਦੇ ਫਿਰਦੇ ਪੰਗੇ ਵੇ। ਕਈ ਬਦਲ ਚ ਵਸਾ ਕੇ ਰੱਖਦੇ, ਕਈ ਕਰਵਾਉਂਦੇ ਦੰਗੇ ਵੇ। ਮਲੋਟ ਵਾਲੇ ਹੈ ਜਸ਼ਨ ਬਾਬੇ ਨਾਲ ਖੜ ਖੜ ਲੈਂਦੇ ਪੰਗੇ ਵੇ। ਕੋਈ ਇਸ਼ਕ ਦਰਿਆ ਵਿੱਚ ਰੰਗੇ ਆ, ਇਸ਼ਕ ਦਰਿਆ ਵਿੱਚ ਰੰਗੇ ਆ, ਵੇ ਸਾਨੂੰ ਵੱਢ ਲੈ ਜਿੱਥੇ। ਮੇਰੇ ਸਾਹ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਬਦਾ ਕਿੱਥੇ? ਸਾਹ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਬਦਾ ਕਿੱਥੇ?
ਬੋਲ ਬਾਬਾ ਤੇਰੇ
ਸਮਝ ਗਏ।
ਜਾਵੇ ਫੜਾ ਦੇ ਪੁੱਤਾ।
ਫੜੋ ਫੜੋ ਫੜੋ।
ਛੱਡੋ ਜਕਾਰਾ ਹੋ ਜੇ ਪਾਰ ਉਤਾਰਾ, ਵੇ ਪਰੇ ਕਰ। ਛੱਡੋ ਜਕਾਰਾ ਹੋ ਜੇ ਪਾਰ ਉਤਾਰਾ, ਆਖੋ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਦੀ, ਮੁੱਲ ਲੱਖਾਂ ਦੇ ਦਾਤੇ ਪੀਰ ਦੀ, ਆਪਣੇ ਆਪਣੇ ਗੁਰੂ ਉਸਤਾਦ, ਆਪਣੇ ਆਪਣੇ ਮਾਤ ਪਿਤਾ ਦੀ, ਧਰਤੀ ਮਾਤਾ ਦੀ, ਇਸ ਨਗਰ ਖੇੜੇ ਦੀ, ਇਸ ਗੱਦੀ ਦੇ ਭਾਗ ਦੀ, ਮੁੱਲ ਲਾਲ ਵਾਲੀ ਸੱਚੀ ਸਰਕਾਰ ਦੀ, ਫੇਰ ਆਖੋ ਮੋਗੇ ਵਾਲੇ ਸਾਧ ਦੀ। ਮੱਝ ਬਾਬਾ।
ਆ ਜਾਓ ਜੀ।
ਉਹ ਜਸ਼ਨ ਬਾਬੇ ਦੇ ਬਣ ਗਏ ਚੇਲੇ, ਥਾਂ ਥਾਂ ਜਾ ਕੇ ਲਾਉਂਦੇ ਮੇਲੇ। ਲੋਕ ਵਾਲੇ ਦੇ ਬਣ ਗਏ ਚੇਲੇ, ਥਾਂ ਥਾਂ ਜਾ ਕੇ ਲਾਉਂਦੇ ਮੇਲੇ। ਤੇਰੇ ਦਰ ਦੀ ਬਣ ਗਈ ਟੋਲੀ ਵੇ ਮੰਦੜੇ ਬੋਲ ਕਦੇ ਨਾ ਬੋਲੀ। ਉਹ ਕਿੱਲੀ ਤੇ ਕਿੱਲੀ ਸਾਹਬ ਮੇਰਾ ਬਸ ਦੱਬੀ ਆਉਣਾ। ਅੜੀਆਂ ਪੁੱਛਾਂ ਸਾਡੇ ਵਾਲਾ ਕੱਟੀ ਆਉਣਾ।
ਫਿਰ ਕਹੋ ਮੇਰੀ ਮਾਂ ਮਸਾਣੀ ਰਾਣੀ ਦੇ ਦਰਬਾਰ ਦੀ। ਜਿੰਨੀ ਵੀ ਸੰਗਤ ਨੂੰ ਬਾਬੇ ਨਾਲ ਪਿਆਰ ਆ, ਹੱਥ ਜੋੜ ਕੇ ਜੈਕਾਰਾ ਲਾਓ। ਬੋਲੋ ਲੱਖਾਂ ਦੇ ਦਾਤੇ ਪੀਰ ਦੀ, ਮਲੇਰਾਂ ਦੇ ਬਾਦਸ਼ਾਹ ਦੀ, ਬਾਬੇ ਭੈਰੋ ਛੜੀਏ ਜ਼ਬਾਨ ਦੀ, ਇਸ ਗੱਦੀ ਦੇ ਭਾਗ ਦੀ, ਪੀਰ ਦੇ ਸਿੱਕੇ ਤੇ ਮਸੱਲੇ ਦੀ, ਪੀਰ ਦੀਆਂ ਟਾਹਰ ਦੀਆਂ ਜੋਤਾਂ ਦੀ, ਪੀਰ ਦੇ ਸੇਖਾਂ ਸਾਈਆਂ ਦੀ, ਪੀਰ ਦੇ ਸਾਜੀਆਂ ਨਮਾਜ਼ੀਆਂ ਦੀ।
ਸਦਾ ਹੀ ਜੈ, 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 ਸਦਾ ਹੀ ਜੈ।
ਹਾਂ ਭਾਈ ਘਰ ਵਾਲੇ ਓਏ, ਕੀ ਕਹਿ ਗਿਆ ਬਾਬਾ?
ਘਰ ਵਾਲੇ ਆ ਜਾਓ ਬਾਈ, ਘਰ ਵਾਲੇ।
ਹਾਂ ਵੇ ਡੈਡੀ ਪਾਪਾ ਹੋ ਜੋ ਖੜੇ।
ਡੈਡੀ ਪਾਪਾ ਦਾ ਡੈਡੀ ਤੇ ਦਾਦਾ ਬੋਲੋ ਲਾਲ ਵਾਲੇ ਪੀਰ।
ਸਦੇ। ਹਾਂ ਬੀਬੀ, ਕਹਿ ਗਿਆ ਮੇਰਾ ਗੁਰੂ ਮੁਰਸ਼ਿਦ ਤੇ ਕੀ ਕਹਿ ਗਿਆ ਰੱਬ ਲੋਕ? ਬਾਬਾ ਕਹਿੰਦਾ ਜਾਓ ਏ, ਕਹਿੰਦਾ ਜੈ ਜੈਕਾਰ ਤੇ ਬੇੜਾ ਪਾਰ। ਬਾਬਾ ਕਹਿੰਦਾ ਜਾਓ ਏ, ਜੋ ਵੀ ਕੁਛ ਲਾਤਾ, ਸ਼ੱਕਰ ਲਾਤੀ, ਪਤਾਸੇ ਲਾਤੇ, ਲੱਡੂ ਲਾਤੇ, ਨਿਆਜ਼ਾਂ ਲਾਤੀਆਂ। ਬਾਬਾ ਕਹਿੰਦਾ ਜਾ ਪੁੱਤ ਵੇ, ਧੰਨ ਧੰਨ ਹੋ ਗਈ। ਠੀਕ ਆ, ਅੱਜ ਕਹਿੰਦਾ ਕੋਠੇ ਤੇ ਚੜਾਤੇ ਤੇ ਕੱਲ ਨੂੰ ਕੋਠੀਆਂ ਤੇ ਚੜਾ ਦੋ। ਬਾਬਾ ਬੋਲੋ ਲਾਲ ਵਾਲੇ ਪੀਰ ਦੀ। ਉੱਥੋਂ ਲੈ ਕੇ ਉੱਥੋਂ ਤੱਕ ਜੇ ਨਾ ਮੇਲਾ ਭਰੇ ਤਾਂ ਕਹੀਂ ਵੀ ਕਿਸੇ ਸਾਧ ਦਾ ਹੁਕਮ ਸੀ ਨਹੀਂ, ਕਹਿ ਵੀ ਵੀ ਕੋਈ ਕੁੱਤਾ ਭੌਂਕ ਗਿਆ ਸੀ। ਠੀਕ ਆ, ਮੇਰੀ ਸਰਕਾਰ ਕਦੀ ਜਾਵੇ, ਕਹਿੰਦਾ ਜੈ ਜੈਕਾਰਾਂ ਹੋਣਗੀਆਂ ਤੇ ਬੇੜੇ ਪਾਰ ਹੋਣਗੇ। ਕਹਿੰਦਾ ਠੀਕ ਆ, ਪਰ ਨੀਵੇਂ ਹੋ ਕੇ ਚੱਲਿਓ। ਕਹਿੰਦਾ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਤੇ ਉੱਚਾ ਹੋ ਕੇ ਮਾਣ ਨਾ ਕਰੀ। ਅਮਰੂਦ ਨੂੰ ਫਲ ਲੱਗ ਜਾਂਦੇ ਆ, ਸਫੈਦਾ ਜਾਏ ਖਾਣਾ ਉਹ ਵਗ ਜਾਂਦਾ, ਕੁਛ ਨਹੀਂ ਰਹਿੰਦਾ, ਕੱਲੇ ਪੱਤੇ ਰਹਿ ਜਾਂਦੇ ਆ। ਠੀਕ ਆ, ਹਵਾਈ ਤੋਂ ਵੀ ਛੱਡ ਜਾਂਦੇ। ਠੀਕ ਆ ਪੁੱਤ ਓਏ, ਬਾਬਾ ਕਹਿੰਦਾ ਨੀਵਿਆਂ ਨੂੰ ਬੌੜਦਾ। ਠੀਕ ਆ, ਦਾਤਾ ਸਰਕਾਰ ਕਹਿੰਦਾ ਜੈ ਜੈਕਾਰ ਆ, ਬੇੜਾ ਪਾਰ ਆ। ਬਾਬਾ ਕਹਿੰਦਾ ਜੋ ਲੰਗਰ ਲਾਤਾ ਉਹ ਵੀ ਮਨਜ਼ੂਰ ਆ, ਜੋ ਕਿਸੇ ਨੇ ਸੇਵਾ ਕਰਤੀ ਉਹ ਵੀ ਮਨਜ਼ੂਰ ਆ। ਠੀਕ ਆ, ਜੋ ਮੇਰੀ ਸਰਕਾਰ ਕਹਿੰਦੀ ਘਰੋਂ ਲਾਤਾ ਉਹ ਵੀ ਮਨਜ਼ੂਰ। ਠੀਕ ਆ ਪੁੱਤ ਓਏ, ਬਾਬਾ ਕਹਿੰਦਾ ਐਂ ਸੇਵਾ ਕਰਦੇ ਰਹੋ, ਐਂ ਮੇਲੇ ਲੱਗਦੇ ਰਹਿਣਗੇ। ਠੀਕ ਆ ਪੁੱਤ ਓਏ, ਮੇਲੇ ਲੱਗਣੇ ਸੋਡੀ ਛੱਡ ਜਾਣਾ। ਠੀਕ ਆ, ਮੰਤ ਲੋਕ ਕੀ ਕਹਿ ਗਿਆ? ਕਹਿੰਦਾ ਜਿੰਨੇ ਦਾਣੇ ਓਨੇ ਨਿਆਣੇ, ਮੁੰਡੇ ਤੇ ਮੁੰਡਾ ਮੁੰਡਾ ਵੱਜ ਵੇ।
ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਤੈਨੂੰ ਹੁਸੈਨ ਨੂੰ ਆਪ ਮਨਾਵਾਂ। ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਤੈਨੂੰ ਹੁਸੈਨ ਨੂੰ ਆਪ ਮਨਾਵਾਂ। ਤੇਰੇ ਨਾਲ ਕੋਟਲਾ ਚੱਲੇ ਵੇ ਮੰਤਾ ਨਹੀਂ ਬੱਲੇ ਬੱਲੇ। ਨਾਲ ਕੋਟਲਾ ਚੱਲੇ ਵੇ, ਤੇਰੀ ਤਾਹੀ ਬੱਲੇ ਬੱਲੇ। ਹੋ ਪੁੱਛਾਂ ਕਰਦਾ ਅੜੀਆਂ ਵੇ, ਤੇਰੇ ਦਰ ਤੇ ਆ ਕੇ ਖੜੀਆਂ। ਉਹ ਲਾ ਦੇ ਤੂੰ ਨਿਸ਼ਾਨੇ ਸ ਸਿੰਨ ਸਿੰਨ ਕੇ, ਲਾ ਦੇ ਤੂੰ ਨਿਸ਼ਾਨੇ ਸ ਸਿੰਨ ਸਿੰਨ ਕੇ ਵੇ ਬਾਬਾ ਰੱਖ ਦੇ, ਰੱਖ ਦੇ ਤੂੰ ਆਖ ਦੀਆਂ ਨਾਰਾਂ ਸਿੰਨ ਕੇ ਵੇ ਬਾਬਾ ਰੱਖ ਦੇ, ਰੱਖ ਦੇ ਤੂੰ ਆਖ ਦੀਆਂ ਨਾਰਾਂ ਸਿੰਨ ਕੇ ਵੇ ਬਾਬਾ ਰੱਖ ਦੇ।
ਲੈ ਬੈਠੋ ਬੀਬੀ। ਹਾਂ ਕੁੜੀਏ, ਆ ਜਾ। ਮਾਤਾ ਨੂੰ ਮੰਨਦੇ ਆ ਮਸਾਣੀ ਨੂੰ ਹੈ? ਕੀ ਬਰਾਦਰੀ ਪੁੱਤਰ ਆਪਣੀ? ਮਜਬੀ ਕਹਿੰਦਾ ਲਾਲਾ ਵਾਲੀ ਸਰਕਾਰ ਨੂੰ ਮੰਨਿਆ, ਮਾਤਾ ਨੂੰ ਮੰਨਿਆ ਬਾਹਰ ਹੈ।
ਹਾਂਜੀ। ਹਾਂਜੀ।
ਫਿਰ ਹੁਣ ਆਏਗਾ ਦੱਸੀ ਕੁੜੀਏ, ਕਿਸੇ ਵੱਡ ਵਡੇਰੇ ਦੀ ਵੀ ਮਾਨਤਾ ਕਰਦੇ ਆ ਹੈ?
ਕਰਦੇ ਹਾਂ।
ਪੇਕਾ ਪਿੰਡ ਕਿਹੜਾ ਪੁੱਤ ਤੇਰਾ? ਮਲਕੋ ਢਾਬ ਹੈ ਮੰਡੀ। ਠੀਕ ਆ, ਮੰਡੀ ਡੱਬ ਵਾਲੀ ਵੀ ਤਿੰਨ ਚਾਰ ਰਹਿਣ ਮਸਾਨੀਆਂ ਵਧੀਆ। ਬੋਲੋ ਲਾਲ ਵਾਲੇ ਪੀਰ।
ਸਦਾ ਹੀ ਜੈ।
ਡੱਬ ਵਾਲੀ ਮੰਡੀ ਕਹਿ ਬਾਬਾ ਚੱਲੀਏ।
ਉਹ ਚਿੱਟੇ ਕੱਪੜੇ ਸ਼ਹੀਦਾਂ ਵਾਲਾ ਬਾਣਾ ਵੇ, ਆਉਣਾ ਵਿੱਚ ਮਹਿਫਲਾਂ ਦੇ। ਚਿੱਟੇ ਕੱਪੜੇ ਸ਼ਹੀਦਾਂ ਵਾਲਾ ਬਾਣਾ ਵੇ, ਆਉਣਾ ਵਿੱਚ ਮਹਿਫਲਾਂ ਦੇ। ਇੱਕ ਪਾਸੇ ਬਾਪ, ਦੂਜੇ ਪਾਸੇ ਕੋਟਲਾ, ਫਸ ਗਈ ਵਿਚਾਲੇ ਮੇਰੀ ਤੂੰ ਹੀ ਕੋਟਲਾ।
ਕਹਿੰਦਾ ਬੁੱਗੇ ਇਸ ਮੌਕੇ ਤੇ, ਇਸ ਸਮੇਂ ਤੇ, ਕਹਿੰਦਾ ਪੁੱਤ ਤੇਰੇ ਸਰੀਰ ਤੇ ਦਿੱਕਤ ਨੂੰ ਦਿੱਕਤ ਬਣੀ ਪਈ ਹੈਂ, ਕਦੇ ਆਹ ਪਾਸਾ ਖੜ ਜਾਂਦਾ ਤੇ ਕਦੇ ਆਹ ਪਾਸਾ ਤੇ ਕਦੇ ਪੂਰਾ ਸਰੀਰ ਹੈਂ। ਕਹਿੰਦਾ ਪੁੱਤ ਮੈਨੂੰ ਇਸ ਤਰ੍ਹਾਂ ਗੱਲ ਦੱਸੀ, ਸੁਪਨੇ ਵਿਖਾਲੀ ਦਬਾਅ ਵਾਂਗੂ ਦਬਾਅ ਪੈਂਦਾ ਪੁੱਤ ਤੈਨੂੰ ਹੈਂ? ਨਹੀਂ, ਬੋਲ ਕੇ ਦੱਸ।
ਨਹੀਂ ਜੀ।
ਦਬਾਅ ਨਹੀਂ ਪੈਂਦਾ, ਕੱਲੀ ਆਵਾਜ਼ ਨੂੰ ਆਵਾਜ਼ ਵੱਜਦੀ ਹੈ।
ਹਾਂਜੀ।
ਠੀਕ ਹੈ ਗੱਲ। ਫਿਰ ਪੁੱਤ ਮੈਨੂੰ ਇਸ ਤਰ੍ਹਾਂ ਗੱਲ।